ਹਾਂਜੀ, ਕਰਦਾ ਉਹ ਜੋ ਵੀ ਸੱਚੀਂ ਕਰਦਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਅਕਾਲ ਪੁਰਖ ਵਾਹਿਗੁਰੂ ਹਮੇਸ਼ਾ ਸੰਗਤ ਦੇ ਅੰਗ ਸੰਗ ਸਹਾਈ ਰਹਿੰਦਾ, ਆਪਣੇ ਪਿਆਰਿਆਂ ਦੇ ਹਮੇਸ਼ਾ ਅੰਗ ਸੰਗ ਸਹਾਈ ਰਹਿੰਦਾ। ਤੇ ਅੱਜ ਆਪਾਂ ਇਸ ਗੱਲ ਨੂੰ ਸਿੱਧ ਕਰ ਦੇਣਾ। ਹਰਿਮੰਦਰ ਸਾਹਿਬ ਦੇ ਵਿੱਚ ਤੁਹਾਨੂੰ ਪਤਾ ਇੱਕ ਜਗ੍ਹਾ ਜਿੱਥੋਂ ਆਪਾਂ ਜਲ ਦੀ ਚੂਲੀ ਪੀਂਦੇ ਹਾਂ, ਉਹਨੂੰ ਹਰ ਕੀ ਪੌੜੀ ਕਿਹਾ ਜਾਂਦਾ। ਤੇ ਜੇ ਆਪਾਂ ਉੱਥੇ ਜਾ ਕੇ ਜਦੋਂ ਆਪਾਂ ਜਲ ਛਕਦੇ ਹਾਂ, ਉਹ ਤੋਂ ਬਾਅਦ ਜੇ ਆਪਾਂ ਉੱਪਰ ਨੂੰ ਦੇਖੀਏ ਤਾਂ ਉੱਪਰ ਇੱਕ ਸੂਰਜ ਦਾ ਨਿਸ਼ਾਨ ਬਣਿਆ ਹੋਇਆ। ਉਹ ਜਿਹੜਾ ਨਿਸ਼ਾਨ ਆ ਉਹ ਸੂਰਜ ਨਹੀਂ ਹੈਗਾ, ਅਸਲ ਦੇ ਵਿੱਚ ਉਹ ਰੂਹਾਨੀਅਤ ਦਾ, ਤਾਕਤ ਦਾ ਪ੍ਰਤੀਕ ਆ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਸਰੋਵਰ ਦੀ ਸੇਵਾ ਕਰਵਾ ਰਹੇ ਸੀ ਤਾਂ ਉਸ ਸਮੇਂ ਉੱਥੇ ਇੱਕ ਬੜੀ ਅਜਬ ਜਿਹੀ ਘਟਨਾ ਘਟੀ, ਜਿਹ ਤੋਂ ਬਾਅਦ ਸੰਗਤ ਆ ਜਿਹੜੀ ਉਹ ਪਾਤਸ਼ਾਹ ਦੇ ਕੋਲੇ ਆਉਂਦੀ ਆ ਤੇ ਆ ਕੇ ਸੰਗਤ ਦੇ ਵਿੱਚੋਂ ਬੰਦੇ ਕਹਿੰਦੇ, ਬੇਨਤੀ ਕਰਦੇ ਆ, ਕਹਿੰਦੇ ਪਾਤਸ਼ਾਹ ਅੱਜ ਕੁਛ ਬੜਾ ਵਿਲੱਖਣ ਜਿਹਾ, ਬੜਾ ਰੌਚਕ ਜਿਹਾ ਦੇਖਣ ਨੂੰ ਮਿਲਿਆ। ਤਾਂ ਗੁਰੂ ਸਾਹਿਬ ਪੁੱਛਦੇ ਆ ਵੀ ਕੀ ਹੋ ਗਿਆ ਭਾਈ? ਕਹਿੰਦੇ ਵੀ ਅੱਜ ਇੱਕ ਸੇਵਾਦਾਰ ਆ ਜਿਹਦੇ ਵਿੱਚੋਂ ਬੜੀ ਅਜੀਬ ਜਿਹੀ ਖੁਸ਼ਬੂ ਆਉਂਦੀ ਆ, ਮਹਿਕ ਆਉਂਦੀ ਆ ਤੇ ਚਿਹਰੇ ਤੇ ਬੜਾ ਨੂਰ ਆ, ਪੈਰ ਨੇ ਜਿਹੜੇ ਉਹ ਥੱਲੇ ਜ਼ਮੀਨ ਨੂੰ ਨਹੀਂ ਲੱਗਦੇ ਤੇ ਜਿਹੜਾ ਉਹਨਾਂ ਨੇ ਬਾਟਾ ਚੱਕਿਆ ਹੋਇਆ, ਜਿਹੜੀ ਤੰਗਾਰੀ ਚੱਕੀ ਹੋਈ ਆ ਮਿੱਟੀ ਵਾਲੀ, ਤੇ ਉਹ ਤੰਗਾਰੀ ਉਹਨਾਂ ਦੇ ਸਿਰ ਨੂੰ ਨਹੀਂ ਲੱਗਦੀ, ਹਨਾ ਵੀ ਬੜੀ ਇੱਕ ਅਜੀਬ ਜਿਹੀ ਰੋਸ਼ਨੀ ਲੱਗਦੀ ਆ ਉਹਨਾਂ ਦੇ ਸਰੀਰ ਦੇ ਵਿੱਚ। ਤੇ ਇਹ ਸੁਣ ਕੇ ਜਦੋਂ ਪਾਤਸ਼ਾਹ ਦੂਰੋਂ ਹੀ ਉਹਨਾਂ ਦੀ ਨਿਗਾਹ ਪੈਂਦੀ ਆ ਤਾਂ ਉੱਥੇ ਖੜ੍ਹੇ ਖੜ੍ਹੇ ਹੀ ਨਮਸਕਾਰ ਕਰਦੇ ਨੇ। ਜਦੋਂ ਨਮਸਕਾਰ ਕਰਦੇ ਆ ਤਾਂ ਹੁਣ ਸੰਗਤ ਦੇ ਵਿੱਚੋਂ ਫਿਰ ਪੁੱਛਿਆ ਜਾਂਦਾ ਵੀ ਪਾਤਸ਼ਾਹ ਤੁਸੀਂ ਨਮਸਕਾਰ ਕੀਤੀ, ਤਾਂ ਉੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਦੱਸਦੇ ਨੇ, ਕਹਿੰਦੇ ਵੀ ਅੱਜ ਹਰੀ ਆਪ ਆਇਆ ਹੋਇਆ ਸਰੋਵਰ ਦੀ ਸੇਵਾ ਕਰਵਾਉਣ ਵਾਸਤੇ ਸੰਗਤਾਂ ਦੇ ਨਾਲ, ਤੇ ਹਰੀ ਆਪ ਸੰਗਤਾਂ ਦੇ ਵਿੱਚ ਸੇਵਾ ਕਰਵਾ ਰਿਹਾ, ਇਸੇ ਕਰਕੇ ਉਸ ਜਗ੍ਹਾ ਦਾ ਨਾਮ ਹਰ ਕੀ ਪੌੜੀ ਰੱਖਿਆ ਗਿਆ। ਇਹ ਤਾਂ ਉਸ ਸਮੇਂ ਸੀ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਉੱਥੇ ਸੇਵਾ ਕਰਵਾ ਰਹੇ ਸੀ ਕਿ ਹਰੀ ਉੱਥੇ ਆਪ ਆਏ ਸੇਵਾ ਕਰਨ ਵਾਸਤੇ। ਪਰ ਇਹ ਤੋਂ ਬਾਅਦ ਇੱਕ ਵਾਰੀ ਫਿਰ ਅਕਾਲ ਪੁਰਖ ਵਾਹਿਗੁਰੂ ਨੇ ਸੰਗਤ ਦੇ ਵਿੱਚ ਐਸਾ ਜੋਸ਼ ਭਰਿਆ, ਆਪ ਆ ਕੇ ਪ੍ਰਮਾਤਮਾ ਨੇ ਸਾਰਾ ਕੰਮ ਫਤਿਹ ਕੀਤਾ। ਦੋ ਹਜ਼ਾਰ ਚਾਰ ਮਾਰਚ ਮਹੀਨੇ ਦੇ ਵਿੱਚ ਇੰਜੀਨੀਅਰ ਸੱਦੇ ਗਏ, ਹਰਿਮੰਦਰ ਸਾਹਿਬ ਦੇ ਸਰੋਵਰ ਨੂੰ ਸਾਫ਼ ਕਰਨ ਦੀਆਂ ਗੱਲਾਂ ਹੋਣ ਲੱਗੀਆਂ। ਇੰਜੀਨੀਅਰਾਂ ਨੇ ਆਪਣੇ ਅੰਦਾਜ਼ੇ ਕਿਆਸ ਅਰਾਈਆਂ ਲਾ ਕੇ ਸਾਰਾ ਕੁਝ ਦੇਖ ਪਰਖ ਕੇ ਦੱਸਿਆ ਕਿ ਛੇ ਮਹੀਨੇ ਦਾ ਕੰਮ ਆ, ਘੱਟ ਤੋਂ ਘੱਟ ਛੇ ਮਹੀਨੇ ਲੱਗ ਜਾਣੇ ਆ। ਪਰ ਸੰਗਤ ਦੇ ਵਿੱਚ ਜਦੋਂ ਇਹ ਗੱਲ ਆਈ, ਸੰਗਤ 'ਚ ਜੋਸ਼ ਇੰਨਾ ਸੀਗਾ, ਸੰਗਤ ਕਹਿੰਦੀ ਵੀ ਕੋਈ ਗੱਲ ਨਹੀਂ, ਅਕਾਲ ਪੁਰਖ ਵਾਹਿਗੁਰੂ ਆਪ ਹੀ ਸਹਾਈ ਹੋਊਗਾ। ਸੰਗਤ ਨੇ ਕਰਕੇ ਅਰਦਾਸ ਤੇ ਬੇਨਤੀਆਂ ਕੰਮ ਕਰਤਾ ਸ਼ੁਰੂ। ਚੌਵੀ ਮਾਰਚ ਨੂੰ ਕੰਮ ਸ਼ੁਰੂ ਹੋਇਆ ਸੀ ਤੇ ਛੱਬੀ ਮਾਰਚ ਨੂੰ ਦੋ ਦਿਨਾਂ ਦੇ ਵਿੱਚ ਕੰਮ ਫਤਿਹ ਕਰਤਾ ਬਿਨਾਂ ਕਿਸੇ ਵੱਡੀ ਮਸ਼ੀਨਰੀ ਦੀ ਸਹਾਇਤਾ ਦੇ। ਜਿਹੜੇ ਕੰਮ ਨੂੰ ਇੰਜੀਨੀਅਰ ਛੇ ਮਹੀਨੇ ਦਾ ਟਾਈਮ ਦਿੰਦੇ ਸੀ, ਉਹਨੂੰ ਦੋ ਦਿਨਾਂ ਦੇ ਵਿੱਚ ਖਤਮ ਕੀਤਾ। ਇਹ ਸੀ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ। ਇਹਨੂੰ ਕਹਿੰਦੇ ਆ ਵੀ ਕਲਾ ਦਾ ਵਰਤ ਜਾਣਾ। ਤੇ ਇੰਜੀਨੀਅਰ ਹੈਰਾਨ ਹੋ ਗਏ, ਚਲੋ ਛੇ ਮਹੀਨਿਆਂ ਤੋਂ ਤਿੰਨ ਮਹੀਨੇ ਲਾ ਲਓ, ਛੇ ਮਹੀਨਿਆਂ ਤੋਂ ਦੋ ਮਹੀਨੇ ਲਾ ਲਓ, ਛੇ ਮਹੀਨਿਆਂ ਦਾ ਕੰਮ ਦੋ ਦਿਨਾਂ 'ਚ। ਇੰਨਾ ਜੋਸ਼ ਸੀਗਾ ਉਸ ਸਮੇਂ ਸੰਗਤ ਦੇ ਵਿੱਚ, ਚਾਰੇ ਪਾਸੇ ਸੰਗਤ, ਮੂੰਹ ਸਿਰ ਸਾਰਾ ਮਿੱਟੀ ਨਾਲ ਲਿਬੜਿਆ ਹੋਇਆ ਸੀ, ਪਰ ਕਿਸੇ ਨੂੰ ਕੋਈ ਪਰਵਾਹ ਨਹੀਂ ਸੀਗੀ। ਸਿਰਫ ਤੇ ਸਿਰਫ ਸੇਵਾ ਚੱਲ ਰਹੀ ਸੀ, ਸਿਮਰਨ ਚੱਲ ਰਿਹਾ ਸੀ ਤੇ ਐਸੀ ਕਲਾ ਵਰਤੀ ਅਕਾਲ ਪੁਰਖ ਵਾਹਿਗੁਰੂ ਦੀ। ਤੇ ਉਸ ਸਮੇਂ ਉਹ ਦੋ ਦਿਨਾਂ ਦੇ ਵਿੱਚ ਸੰਗਤ ਨੇ ਸਰੋਵਰ ਆ ਜਿਹੜਾ ਸਾਫ਼ ਕਰਕੇ ਦਿਖਾਇਆ। ਇਹੀ ਤਾਂ ਚੀਜ਼ਾਂ, ਇਹੀ ਗੱਲਾਂ ਨੇ ਉਹ ਜਿੱਥੋਂ ਸਾਨੂੰ ਅੰਦਾਜ਼ਾ ਹੋਣਾ ਚਾਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਆਪ ਆ ਕੇ ਵਿਰਾਜਮਾਨ ਹੋ ਜਾਂਦੇ ਨੇ ਜਦੋਂ ਸੰਗਤ ਸੱਚੇ ਮਨ ਦੇ ਨਾਲ ਅਰਦਾਸ ਕਰਕੇ ਕੋਈ ਚੀਜ਼ ਕਰਦੀ ਆ। ਅਕਸਰ ਹੀ ਕਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਹਮੇਸ਼ਾ ਆਪਣੇ ਨਾਲ ਹੁੰਦਾ, ਅੰਗ ਸੰਗ ਸਹਾਈ ਹੁੰਦਾ। ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਧਰਨੇ ਲੱਗਦੇ ਆ, ਕਿੰਨੇ ਮੁੱਦਿਆਂ ਨੂੰ ਲੈ ਕੇ ਧਰਨੇ ਲੱਗਦੇ ਆ, ਜੇ ਕਿਤੇ ਉਹ ਧਰਨੇ ਸੰਗਤ ਰੂਪੀ ਹੋ ਜਾਣ, ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀਆਂ ਕਰਕੇ ਤੇ ਉੱਥੇ ਪ੍ਰਮਾਤਮਾ ਦਾ ਜਾਪ ਸ਼ੁਰੂ ਹੋ ਜਾਵੇ ਧਰਨਿਆਂ ਦੇ ਉੱਤੇ, ਤੇ ਇਧਰੋਂ ਘਰਾਂ ਦੇ ਵਿੱਚ ਬੀਬੀਆਂ ਨੇ ਜਿਹੜੀਆਂ, ਬੱਚੇ ਨੇ, ਬੱਚੀਆਂ ਨੇ, ਜੋ ਵੀ ਘਰਾਂ ਦੇ ਵਿੱਚ ਬੈਠੇ ਨੇ, ਜੇ ਕਿਤੇ ਉਹ ਸਾਰੇ ਜਾਣੇ ਗੁਰਬਾਣੀ ਦੇ ਲੜ ਲੱਗ ਜਾਣ, ਹਨਾ, ਗੁਰਬਾਣੀ ਘਰ ਘਰ ਦੇ ਵਿੱਚ ਚੱਲਣੀ ਸ਼ੁਰੂ ਹੋ ਜਾਵੇ, ਅਰਦਾਸਾਂ ਘਰ ਘਰ ਤੋਂ ਹੋਣੀਆਂ ਸ਼ੁਰੂ ਹੋ ਜਾਣ, ਤਾਂ ਮੈਂ ਗਾਰੰਟੀ ਦਿੰਦਾ ਕਿ ਜਿਹੜੇ ਸਾਡੇ ਧਰਨੇ ਨੇ ਉਹ ਇੰਨੇ ਲੰਬੇ ਨਹੀਂ ਲੱਗਣੇ ਕਦੇ ਵੀ। ਅਕਾਲ ਪੁਰਖ ਵਾਹਿਗੁਰੂ ਆਪ ਉੱਥੇ ਸਹਾਈ ਹੋਊਗਾ, ਅੰਗ ਸੰਗ ਸਹਾਈ ਹੋ ਕੇ ਉਹ ਸਾਰੇ ਕੰਮ ਆਪਣੇ ਫਤਿਹ ਹੋਣਗੇ। ਜਿਵੇਂ ਇਸ ਸਰੋਵਰ ਦਾ ਕੰਮ ਛੇ ਮਹੀਨਿਆਂ ਦਾ ਇੰਜੀਨੀਅਰ ਕਹਿੰਦੇ ਸੀ, ਦੋ ਦਿਨਾਂ ਦੇ ਵਿੱਚ ਸੰਗਤ ਨੇ ਨਿਬੇੜਿਆ। ਗੱਲ ਆ ਸਾਡੇ ਭਰੋਸੇ ਦੀ, ਗੱਲ ਆ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਾਥ ਮੰਗਣ ਦੀ। ਜਦੋਂ ਅਸੀਂ ਉਹਦੇ ਅੱਗੇ ਅਰਦਾਸ ਕਰਕੇ ਉਹਦਾ ਸਾਥ ਮੰਗਾਂਗੇ ਤਾਂ ਉਹ ਪ੍ਰਮਾਤਮਾ ਹਰ ਥਾਂ ਦੇ ਉੱਤੇ ਸਾਡੇ ਅੰਗ ਸੰਗ ਸਹਾਈ ਹੋਊਗਾ ਹੀ ਹੋਊਗਾ। ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਹਦੇ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਆਪਣਾ ਭਰੋਸਾ ਜਿਹੜਾ ਉਹਨੂੰ ਪੱਕਾ ਕਰੋ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਆਪਣੇ ਜਿਹੜੇ ਵੀ ਰੱਬ ਨੂੰ ਜਿਹੜੇ ਵੀ ਨਾਂ ਨਾਲ ਤੁਸੀਂ ਜਾਣਦੇ ਹੋ, ਉਹਦਾ ਨਾਮ ਸਿਮਰਨ ਸ਼ੁਰੂ ਕਰੋ। ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।